ਲਓ ਜੀ, ਹੁਣ ਕਾਰ ਵੇਖਦੇ ਆਪਾਂ। ਇਹ ਹੈਗੀ ਆ ਉੱਨੀ ਸੌ ਅਠਾਈ Ford.
Has a big engine. So it's very different, you know. The roof makes us maybe
ਵਾਓ, ਕਿਆ ਮਾਸਟਰਪੀਸ ਰੱਖਿਆ ਭਾਊ ਜੀ ਨੇ। ਸ਼ੌਂਕੀ ਨੇ ਗੋਰੇ ਭਾਜੀ ਨੇ, ਗੋਰੇ ਭਾਊਆਂ ਨਾਲ Number we red bit ਲਿਆ ਐਨ ਪੂਰਾ,
like it, you know. It looks old fashioned,
ਸ਼ੌਂਕ ਹੈ ਪੂਰਾ। ਬੇਗਮ ਜੀ ਲੱਗੇ ਨੇ ਗੱਲਾਂ ਮਾਰਨ, ਕੁਛ ਨੂੰ ਪੰਪ ਵੀ ਮਾਰ ਰਹੇ ਨਾਲ ਨਾਲ। ਗੱਡੀ ਬਹੁਤ ਵਧੀਆ, ਜਿਵੇਂ ਸਟੀਲ ਵਾਲੇ ਪੰਪ ਹੁੰਦੇ ਆ। ਚਲੋ ਇਹ ਵੀ ਖੈਰ ਠੀਕ ਆ, ਜੇ ਮਨ ਖੁਸ਼ ਹੁੰਦਾ ਕਿਸੇ ਦਾ ਚਾਰ ਕਰਨ ਨਾਲ ਕਰ ਦਿਓ ਬਈ, ਆਪਣਾ ਕੀ ਜਾਂਦਾ। ਮਾੜੀ ਗੱਲ ਕਰਨ ਨਾਲੋਂ ਚੰਗੀ ਕਿਸੇ ਨੂੰ ਖੁਸ਼ੀ ਮਿਲਦੀ, ਠੀਕ ਹੈ। ਤੇ ਗੱਲ ਵੇਖੋ ਸੱਚੀ ਵੀ ਆ, ਇਹ 'ਚ ਝੂਠ ਵੀ ਕੀ ਆ। ਗੱਡੀ ਹੁਣ ਹੈ ਵੀ ਸੋਹਣੀ ਆ, ਉੱਨੀ ਸੌ ਅਠਾਈ model Ford.
This is now, um, this is probably worth probably about a hundred and twenty thousand dollars Australian dollars.
ਯੈਪ ਯੈਪ ਹਾਂ, ਯੈਪ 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 ਹਾਂ, ਇੱਕ ਲੱਖ ਡਾਲਰ ਤੋਂ ਉੱਤੇ ਆ, ਇੱਕ ਲੱਖ ਡਾਲਰ ਤੋਂ ਡੇਢ ਲੱਖ ਡਾਲਰ ਕਿਹਾ ਉਹਨੇ।
Easy. Maybe one fifty. Like the white horse. You know,
ਤੇ ਮੈਨੂੰ ਵੀ ਲੱਗਦੀ ਸੀ, ਮੈਂ ਕਿਹਾ ਵੀ ਮਹਿੰਗੀ ਬਹੁਤ, ਕਿਉਂਕਿ ਇੰਜਨ ਬਹੁਤ ਵਧੀਆ ਇਹਦਾ, ਕੰਮ ਇਹਦਾ ਇੰਨਾ ਕੁ ਤਸੱਲੀ ਨਾਲ ਕੀਤਾ ਹੈ ਨਾ।
yeah, it's uh,
ਤੇ ਇਹਦੀ ਹਾਰਸ ਪਾਵਰ ਹਾਰਸ ਪਾਵਰ ਕਿੰਨੀ ਹੈ? Horse horse power,
sorry.
how much horse power?
This one, um, it's got a V eight, and the horsepower is uh, probably four hundred and forty horsepower.
Oh, four hundred I think so. four hundred, yeah. Yeah, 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 it looks like, yeah, it looks like, yeah. ਚਾਰ ਸੌ ਤੇ ਚਾਲੀ ਹਾਰਸ ਪਾਵਰ ਉਹਨੇ ਕਿਹਾ ਬਈ, ਵਾਕਈ ਲੱਗਦੀ ਵੀ ਹੈ, ਕਿਉਂਕਿ ਨਾ ਇੰਜਨ ਬਹੁਤ ਤਗੜਾ, ਵੀ ਏਟ ਆ ਫੋਰਡ। ਤੇ ਥੱਲੋਂ ਉਹ ਦੇਖੀਏ ਮਾੜਾ ਜਿਹਾ, ਆ ਬਣਾਏ ਹੋਏ
Oh, you know, I try, I try to keep it clean.
ਤੇ ਅੰਦਰੋਂ ਵੀ ਬਹੁਤ ਸੋਹਣੀ ਹੈ। ਦੋ ਜਣੇ ਬਹਿ ਸਕਦੇ ਇਹਦੇ ਵਿੱਚ। ਬੈਲਟਸ ਪਹਿਲਾਂ ਤਾਂ ਨਹੀਂ ਹੁੰਦੀਆਂ ਸੀ ਬੈਲਟਾਂ, ਪਰ ਇਹਨਾਂ ਨੇ ਆਪ ਲਾਈਆਂ ਨੇ। ਇਹ ਬਿਨਾਂ ਬੈਲਟ ਤੋਂ ਹੀ ਚਲਾ ਸਕਦੇ, ਦਾ ਕੋਈ ਚਲਾਨ ਨਹੀਂ ਹੁੰਦਾ। ਤੇ ਕਿਆ ਬਾਤ ਹੈ, ਪੇਂਟ ਪੂੰਟ ਬਹੁਤ ਵਧੀਆ ਕਰਾਇਆ ਬਾਈ ਨੇ। ਆਰਾਮ ਨਾਲ ਭਰਾਵਾ, ਸ਼ੌਂਕੀ ਬੰਦਾ ਕਿਤੇ ਗੁੱਸਾ ਹੀ ਨਾ ਕਰ ਜੇ। ਸ਼ੌਂਕੀ ਬੰਦੇ ਜਿਹਨਾਂ ਚੀਜ਼ਾਂ ਸੰਭਾਲ ਕੇ ਰੱਖੀਆਂ ਹੁੰਦੀਆਂ ਨੇ, ਉਹ ਚੰਗੀਆਂ ਹੁੰਦੀਆਂ ਨੇ।
Because you can have like special registration, but you have to sign the book. This one is just like everyone's car.
ਵਾਹ।